ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਹੈ ਜੀ ਸਾਰਿਆਂ ਦਾ? Welcome back to our new vlog. ਅੱਜ ਅਸੀਂ ਮੈਲਬਨ ਤੋਂ ਸਿਡਨੀ ਜਾ ਰਹੇ ਸੀ ਤੇ ਆਪਣੇ ਨਾਲ ਵੀਰ ਰਾਮਗੜੀਆ ਨੇ ਬਾਈ।
ਹਾਂਜੀ।
ਤੇ ਅੱਜ ਆਪਾਂ ਕੁਕਿੰਗ ਕਰ ਰਹੇ ਹਾਂ ਟਰੱਕ 'ਚ। ਬਾਈ ਨੂੰ ਵੀ ਐਕਸਪੀਰੀਅੰਸ ਕਰਾਉਣਾ ਹਨਾ, ਉਰੇ Australia 'ਚ ਟਰੱਕ 'ਚ ਕੁਕਿੰਗ ਕਿੱਦਾਂ ਹੁੰਦੀ ਆ, ਮਤਲਬ ਕੀ ਮੀਲ ਹੁੰਦੀ ਆ ਹਨਾ ਆਪਣੀ, ਜੇ ਆਪਾਂ ਟਰੱਕ 'ਚ ਕੁਕਿੰਗ ਕਰਦੇ ਆ। ਤੇ ਆਪਾਂ ਅੱਜ Egg ਹੀ ਬਣਾ ਰਹੇ ਆ, ਨਾਲ ਆਪਾਂ ਵੈਜੀਸ ਵਗੈਰਾ ਲਿਆਂਦੀਆਂ। ਹਾਂਜੀ, ਤੇ ਆਪਾਂ ਕਰਦੇ ਆ ਸਟਾਰਟ ਹੁਣ ਕੁਕਿੰਗ। ਰੈਡੀ ਕਰ ਰਹੇ ਆ ਆਮਲੇਟ ਤੇ ਆਂਡੇ ਆਪਾਂ ਭੰਨ ਲਏ। ਇੱਧਰ ਆਪਣਾ ਸਾਰਾ ਤਾਮਜਾਮਾ ਤਿਆਰ ਆ, ਮਿਰਚਾਂ ਮਸਾਲੇ ਪਏ ਆ, ਇੱਧਰ ਤੇਲ ਪਿਆ, ਇੱਧਰ ਆਪਣਾ ਵੈਜੀਸ ਪਈਆਂ ਤੇ ਰੈਪ ਪਿਆ। ਤੇ ਰੈਡੀ ਕਰਦੇ ਆ ਹੁਣ ਘੈਂਟ ਜਿਹਾ ਆਮਲੇਟ, ਖਾਂਦੇ ਆ ਨਾਲੇ ਖਵਾਉਂਦੇ ਆ ਵੀਰ ਬਾਈ ਨੂੰ।
ਤੇ ਆ ਵੀ ਵੱਖਰਾ ਐਕਸਪੀਰੀਅੰਸ ਹੋਣ ਲੱਗਾ ਯਾਰ, ਟਰੱਕ ਦੇ ਵਿੱਚ ਕੁਕਿੰਗ ਕਰਨ ਲੱਗੇ ਆ, ਕਿਉਂਕਿ ਯਾਰ ਬਰਗਰ ਖਾ ਕੇ ਨਾ ਉਹ ਆਸਰਾ ਨਹੀਂ ਹੁੰਦਾ, ਨਾਲੇ ਉਹ ਹੈਵੀ ਹੋ ਜਾਂਦਾ, ਨਾਲੇ ਰੋਟੀ ਦਾ ਕੰਮ ਰੋਟੀ ਕਰਦੀ ਆ।
ਨਾਲੇ ਵਧੀਆ ਨਹੀਂ ਯਾਰ ਉਹ। ਹਾਂਜੀ, ਹੁਣ ਆਪਾਂ ਰੈਪ ਕੱਟ ਕੇ ਪਹਿਲਾਂ ਰੈਪ ਗਰਮ ਕਰਾਂਗੇ, ਫਿਰ ਉਹਨੂੰ ਰੱਖ ਦਾਂਗੇ ਇੱਕ ਸਾਈਡ ਤੇ, ਫਿਰ ਆਂਡਾ ਬਣਾ ਕੇ।
ਹਾਂ, ਜਾਂ ਇਦਾਂ ਕਰਦੇ ਆ, ਆਮਲੇਟ ਵਾਂਗੂ ਬਣਾਉਂਦੇ ਆ, ਰੈਪ ਉਹਦੇ ਪਾ ਕੇ ਉਹਨੂੰ ਪਲਟ ਦਾਂਗੇ, ਸੇਕ ਦੇ ਦਾਂਗੇ।
ਹਾਂਜੀ ਹਾਂਜੀ, ਉਦਾਂ ਹੀ ਕਰਾਂਗੇ। ਮਤਲਬ ਇਹਦਾ ਨਾ ਇੱਕ ਸਾਈਡ ਸੇਕ ਲਾਂਗੇ ਪੂਰੀ ਘੈਂਟ, ਫਿਰ ਜਦੋਂ ਆਂਡਾ ਪਾਤਾ ਉਹ ਸੇਕੀ ਹੋਈ ਸਾਈਡ ਰੱਖ ਦਾਂਗੇ, ਫਿਰ ਦੂਜਾ ਆਪਾਂ ਦੂਜੇ ਸਾਈਡ ਤੇ ਸੇਕਿਆ ਜਾਊਗਾ।
ਹਾਂ, ਦੂਜੀ ਸਾਈਡ ਹਾਂ ਕਰ ਦਾਂਗੇ।
ਏਦਾਂ ਕਰਾਂਗੇ, ਉਹ ਮਜ਼ੇਦਾਰ ਬਣਦਾ।
ਬਸ ਠੀਕ ਹੈ। ਬਾਕੀ ਵੀਰੇ ਨੇ ਆ ਸਾਰਾ ਸਮਾਨ ਸਮੂਨ ਰੱਖਿਆ ਹੋਇਆ ਯਾਰ, ਪੈਨ ਰੱਖੀ ਹੋਈ ਆ, ਆ ਪਲਟਾ ਰੱਖਿਆ ਹੋਇਆ ਵਾ, ਸਹੀ ਆ। ਬਾਕੀ ਅਰਸ਼ ਵੀਰੇ ਨੂੰ ਮੈਂ ਪੂਰਾ ਮੋਟੀਵੇਟ ਕਰ ਰਿਹਾ ਕਿ ਟਰੱਕਾਂ ਵਾਲੇ ਵਲੋਗ ਲਿਆਓ ਯਾਰ, ਬੜੇ ਚਾਹਣ ਵਾਲੇ। ਮੈਂ ਖੁਦ ਯਾਰ ਟਰੱਕਾਂ ਵਾਲੇ ਵਲੋਗ ਬਹੁਤ ਵੇਖਦਾ, ਮੈਨੂੰ ਖੁਦ ਨੂੰ ਬੜਾ ਬੜਾ ਸ਼ੌਂਕ ਆ। ਮੈਂ ਵੀਰੇ ਨੂੰ ਕਹਿ ਰਿਹਾ ਕਿ ਬਸ ਹੁਣ ਤੁਸੀਂ ਭਾਵੇਂ ਹਫਤੇ 'ਚ 2 ਵਲੋਗ ਪਾਓ, ਪਰ ਜ਼ਰੂਰ ਐਕਟਿਵ। ਨਾਲੇ ਵੀਰੇ ਤੁਸੀਂ ਇਹਦਾ ਟਰੈਵਲ ਕਰਦੇ ਹੋ ਨਾ ਲੰਬੇ ਰੂਟ ਨਾਲ, ਤੁਹਾਡਾ ਦਿਮਾਗ ਚੱਲਦਾ ਰਹੂਗਾ ਕਿ ਹਾਂ ਆਹ ਸ਼ੋਟ ਲੈ ਲਾ, ਆਹ ਸ਼ੋਟ ਲੈ ਲਾ, ਗੱਲਾਂ ਬਾਤਾਂ ਕਰਦੇ ਰਹੋ।
ਹਾਂਜੀ ਹਾਂਜੀ, ਸਹੀ ਗੱਲ ਹੈ।
ਜਿਵੇਂ ਲੋਕ ਦੇਖਣਗੇ ਤੁਹਾਨੂੰ ਕਮੈਂਟਾਂ ਦੇ ਵਿੱਚ ਥੋੜਾ ਹਨਾ ਉਹ ਮੋਟੀਵੇਟ ਕਰਨਗੇ, ਤੁਹਾਨੂੰ ਹੋਰ ਵਧੀਆ ਲੱਗੂਗਾ, ਟਾਈਮ ਪਾਸ ਵਧੀਆ ਹੋਊਗਾ।
ਹਾਂ, ਫਿਰ ਵਧੀਆ ਲੱਗੂਗਾ। ਨਹੀਂ, ਹੁਣ ਪੂਰੀ ਕੋਸ਼ਿਸ਼ ਆ ਆਪਣੀ, ਆਪਾਂ ਵਲੌਗ ਇਦਾਂ ਹੀ ਕੰਟੀਨਿਊ ਰੱਖਾਂਗੇ।
ਤੇ ਕਰਦੇ ਰਹੋ ਯਾਰ।
ਹਾਂਜੀ, ਤੇ ਇੱਧਰ ਰੈਪ ਰੱਖਤਾ ਆਪਾਂ ਗਰਮ ਹੋਣਾ। ਇਹ ਗੈਸ ਬਹੁਤ ਤੇਜ਼ ਆ ਬਾਈ, ਇਹ ਗੈਸ ਦੀ ਫਲੇਮ ਨਾ ਬਹੁਤ ਤੇਜ਼ ਆ।
ਉਹ ਹਾਂ ਯਾਰ, ਆਂਡੇ ਬਾਈ ਨੇ ਇਰਚੀ ਫੈਂਟ ਲਿਆ। ਇਰਚੀ ਆਪਾਂ ਲੂਣ ਮਿਰਚ ਪਾ ਲੈਂਦੇ ਹਨਾ, ਪਾ ਲਓ।
ਚਲੋ
ਕਾਲਾ ਲੂਣ ਖਾਇਆ ਕਰ, ਕਾਲਾ ਲੂਣ ਵਧੀਆ ਹੁੰਦਾ।
ਹਾਂਜੀ, ਨਹੀਂ ਮਿਕਸ ਕਰਿਆ ਹੋਇਆ ਵਿੱਚ ਥੋੜਾ ਜਿਹਾ ਕਾਲਾ ਨੂਣ, ਥੋੜਾ ਨੂਣ ਪਾਤਾ ਆਪਾਂ ਨੇ, ਥੋੜੀ ਜਿਹੀ ਹਲਦੀ ਪਾ ਦਿੱਤੀ ਵਿੱਚ ਉਹ ਕਿਤੇ ਜ਼ਿਆਦਾ ਪੈ ਗਈ ਬਸ।
ਅੱਛਾ, ਮਿਕਸ ਕਰਿਆ ਦੋਵੇਂ ਹੀ, ਥੋੜਾ ਚਿੱਟਾ। ਦੂਜੀ ਸਾਈਡ ਖੋਲੋ।
ਨਹੀਂ ਹਲਦੀ ਨਹੀਂ, ਅੱਛਾ ਲਾਲ ਮਿਰਚਾਂ ਨੇ, ਲਾਲ ਮਿਰਚਾਂ ਦੇਖੋ।
ਇਹ ਲਾਲ ਮਿਰਚਾ ਨਹੀਂ ਨਹੀਂ, ਓਰੀਗੈਨੋ, ਓਰੀਗੈਨੋ।
ਨਹੀਂ, ਔਰਗੈਨੋ ਵਾਲੇ ਚ ਲਾਲ ਮਿਰਚਾਂ ਪਾਈਆਂ ਹੋਈਆਂ ਨੇ, ਮੈਂ ਵੀ ਦੱਸਣ ਲੱਗਿਆ।
ਅੱਛਾ
ਥੋੜੀਆਂ ਪਾਉਣੇ ਲਾਲ ਮਿਰਚਾਂ ਕਿਉਂਕਿ ਟੇਸਟੀ ਚਾਹੀਦਾ ਬਸ ਮਾੜਾ ਜਿਹਾ।
ਆ ਸਹੀ ਆ। ਹਲਦੀ, ਇੱਕ ਗਰਮ ਮਸਾਲਾ ਲਿਆ ਕੇ ਰੱਖੋ ਵੀਰੇ, ਸਾਰਿਆਂ ਉਹ ਕੰਮ।
ਹਾਂਜੀ ਹਾਂਜੀ ਹਾਂਜੀ,
ਬਾਕੀ ਹਲਦੀ ਤਾਂ ਵਧੀਆ ਹੁੰਦੀ ਆ। ਬਾਕੀ ਆ ਫੈਂਟੇ ਚੱਕ ਲਈ ਆ, ਆ ਜ਼ਿਆਦਾ ਨਾ ਪਾ ਦਿਓ, ਧਿਆਨ ਨਾਲ ਧਿਆਨ ਨਾਲ। ਬਸ ਆ ਸੇਕ ਗਿਆ ਲੱਗਦਾ, ਵੇਖਾਂ।
ਇਹ ਸਿੱਕ ਗਿਆ ਆਪਣਾ।
ਹਾਂ ਸੇਕ ਗਿਆ।
ਹਾਂਜੀ, ਇਹਨੂੰ ਮੈਂ ਸੱਪਰ ਰੱਖਤਾ ਇੱਧਰ, ਥੋੜਾ ਜਿਹਾ ਉਹਨੂੰ ਸ਼ੇਕ ਕਰ ਲਓ ਬਸ।
ਚਲੋ ਚਲੋ,
ਹੁਣ ਆਪਾਂ ਪਹਿਲਾਂ ਵੈਜੀਸ ਥੋੜ੍ਹੀਆਂ ਨਾ ਗਰਮ ਕਰ ਲਾਂਗੇ, ਬਸ ਸੇਕਾ ਜਿਹਾ ਦੇ ਦਾਂਗੇ।
ਹਾਂ, ਵੈਜ ਥੋੜਾ ਸੇਕਾ ਲੈ ਲਓ। ਗੰਡੇ ਗੁੰਡੇ ਨਾਲ ਵੀਰੇ ਕਹਿੰਦੇ ਯਾਰ ਆ ਹੀ ਲੈ ਲੈਨੇ ਆ, ਨਾਲੇ ਕੱਟਣ ਕੁੱਟਣ ਨਾਲ ਖਲਾਰਾ ਨਹੀਂ ਪਊਗਾ, ਨਾਲੇ ਥੋੜਾ ਹੈਲਦੀ ਹੋ ਜੂ,
ਤੇ ਮਤਲਬ ਸਾਰੇ ਵੈਜੀਸ ਹੈਗੇ ਆ ਇੱਕ ਵਾਰੀ ਹੁਣ। ਬਸ
ਵਧੀਆ ਹੋ ਜੂਗਾ ਹੈਲਦੀ ਨਾਲੇ। ਉਹ ਚਲੋ ਉਹ ਚ ਨੂਡਲ ਹੈਗੇ, ਉਹ ਆਪਾਂ ਉੱਤੇ ਸਪ੍ਰਿੰਕਲ ਕਰ ਲਾਂਗੇ।
ਆਪਾਂ ਥੋੜੀ ਜਿਹੀ ਉਹ ਕਰਨੀ ਆ ਇਹਨੂੰ,
ਸੋਤੇ ਥੋੜੀਆਂ ਸੇਕ ਦਈਏ, ਬਾਕੀ ਤਾਂ ਉਹ ਚ ਬਣ ਜਾਣੀਆਂ।
ਹਾਂ ਸੌਟਡ ਜਿਹੀ ਕਰਨੀ, ਬਾਕੀ ਤਾਂ ਅੰਡੇ ਨਾਲ ਹੀ ਕਮਾਲ ਹੋ ਜਾਣੀ। ਆਪਾਂ ਜ਼ਿਆਦਾ ਵੀ ਨਹੀਂ ਪਾਈਆਂ ਵੈਜੀਸ, ਥੋੜੀ ਥੋੜੀ ਜਿਹੀ ਹੋਊਗੀ।
ਨਹੀਂ ਸਹੀ ਆ ਕਿ ਜ਼ਿਆਦਾ ਹੀ ਫਿਰ ਉਹ ਵਧੀਆ ਨਹੀਂ ਲੱਗਦੀਆਂ, ਥੋੜੀਆਂ ਬਹੁਤ ਆ।
ਹੁਣ ਜੇ ਆਪਾਂ ਉਹ ਲਿਆਉਂਦੇ, ਮਤਲਬ ਪਿਆਜ਼ ਵਗੈਰਾ ਲਿਆਉਂਦੇ, ਉਹ ਕੱਟਣੇ ਪੈਂਦੇ ਯਾਰ, ਉਹ ਇੰਨਾ ਤਾਂ ਆ ਵਧੀਆ ਜਿਹੜਾ ਜਿਹਾ ਭਰ ਕੇ ਮਾਰੋ।
ਆਹ ਵਧੀਆ ਨੇ,
ਆ ਹੋ ਗਿਆ ਜੀ, ਤੇ ਆਪਾਂ Egg ਪਾ ਦੇਣਾ। ਠੀਕ ਹੈ ਤੇ
ਨਾਲੇ ਆਪਣੇ ਹੱਥ ਚੀਜ਼ ਬਣਾਈ ਨਾ ਥੋੜਾ ਆਸਰਾ ਜਿਹਾ ਹੁੰਦਾ,
ਹਾਂਜੀ, ਨਾਲੇ ਉਹ ਆ ਜਮਾਂ ਫਰੈਸ਼ ਆ, ਮਤਲਬ ਐਨ ਘੈਂਟ ਹੋਊਗਾ।
ਫਰੈਸ਼ ਆ। ਪਰ ਪੁਰਾਣੇ ਚਿਕਨ ਨਾਲ ਤੇ ਵਧੀਆ ਹੀ ਆ,
ਹਾਂਜੀ, ਚਲੋ ਕੋਈ ਨੀ।
ਫਰੈਗਰੈਂਸ ਹੋਣ ਵੀ ਲੱਗ ਪਈ ਆ।
ਬਾਕੀ ਨਾਲ ਆਪਾਂ ਫੈਂਟਾ ਲੈ ਕੇ ਆਏ ਆ,
ਜ਼ੀਰੋ ਸ਼ੂਗਰ,
ਜ਼ੀਰੋ ਸ਼ੂਗਰ। ਇਹੀ ਆਪਣੀ ਮੀਲ ਅੱਜ ਰਾਤ ਦੀ। ਘੈਂਟ ਹੋ ਜਾਣਾ ਮਾਹੌਲ।
ਸਹੀ ਗੱਲ ਆ, ਵਧੀਆ ਬੈਸਟ ਮੀਲ ਆ ਯਾਰ।
ਹੁਣ ਰੱਖ ਦੋ।
ਰੱਖ ਦੇ ਇੱਧਰੋਂ ਜਿੱਧਰੋਂ ਸੇਕੀ ਨਹੀਂ ਆ।
ਹਾਂਜੀ, ਹੁਣ ਦੱਬ ਲੈਂਦੇ।
ਕਈ ਤਾਂ ਆ ਇਦਾਂ ਹਾਫ ਉਹ ਕਰਦੇ ਆ ਫਰਾਈ, ਬਸ ਹਾਫ ਕੁੱਕ ਹੀ ਖਾ ਲੈਂਦੇ ਆ।
ਅੱਛਾ ਹਾਂ, ਸਕਰੰਬਲ ਐਗਸ ਆ,
ਸਕਰੰਬਲ Egg ਮੇਰੇ ਕੋਲ ਨਹੀਂ ਖਾਦਾ ਜਾਂਦਾ, ਕੱਚਾ ਜਿਹਾ ਲੱਗਦਾ ਯਾਰ।
ਮੈਨੂੰ ਉੱਦਾਂ ਉਹ ਵੀ ਵਧੀਆ ਲੱਗਦਾ।
ਵਧੀਆ ਲੱਗਦੇ ਆ।
ਜਿਵੇਂ ਆਹ ਲਿਕੁਇਡ ਜਿਹਾ ਰਹਿ ਗਿਆ ਨਾ ਥੋੜਾ ਥੋੜਾ, ਇਹ ਯਾਰ ਜਿਵੇਂ ਨਾ ਜੇ ਤੁਹਾਡੇ ਕੋਲ ਸੌਸ ਨਹੀਂ ਹੈਗੀ ਤਾਂ ਇੱਦਾਂ ਖਾ ਕੇ ਦੇਖਿਓ, ਬੜਾ ਬੜਾ ਵਧੀਆ ਲੱਗਦਾ, ਵਿੱਚ ਥੋੜਾ ਜਿਹਾ ਐਵੋਕਾਡੋ ਪਾ ਕੇ।
ਹਾਂ, ਇਹ ਸੌਸ ਦਾ ਕੰਮ ਕਰਦੇ ਆ। ਹੁਣ ਇਹ ਆਲਮੋਸਟ ਰੈਡੀ ਹੋ ਗਿਆ ਵਾ, ਪਲਟ ਦੋ ਇੱਕ ਵਾਰੀ।
ਹਾਂਜੀ,
ਹਾਂ,
ਇੱਧਰੋਂ ਤਾਂ ਕਰੰਚੀ ਹੋ ਗਿਆ ਪੂਰਾ।
ਪੂਰਾ ਐਂ ਪੱਕ ਗਿਆ,
ਬਸ ਇਹ ਰੈਡੀ ਹੈ ਜੀ, ਹੁਣ ਆਪਾਂ ਇਹਨੂੰ ਲਾ ਲਾਂਗੇ। ਇਹਨੂੰ ਇੱਦਾਂ ਕਰਦੇ ਆ ਸਭ ਈਜ਼ੀ ਵੇ।
ਪਲਟ ਦੋ। ਹਾਂ, ਉਹ ਧਿਆਨ ਨਾਲ।
ਜ਼ਿਆਦਾ ਐਕਸਾਈਟਡ ਹੋ ਗਏ।
ਈਜ਼ੀ ਕਈ ਵਾਰੀ ਥੋੜਾ ਦਰਦ ਦੇ ਦਿੰਦਾ।
ਹਾਂਜੀ, ਨਾ ਸਹੀ ਹੈ।
ਗਰਮ ਲੱਗ ਗਿਆ ਸੀ, ਐ ਬਚਾ ਹੀ ਆ।
ਨਹੀਂ ਨਹੀਂ ਨਹੀਂ, ਮਤਲਬ ਲੱਗਿਆ ਨਹੀਂ, ਲੱਗ ਕੇ ਜਦ ਨਾਲ ਦੀ ਨਾਲ ਰਹਿ ਗਿਆ।
ਬਾਕੀ ਇੱਕ ਤਾਂ ਰੈਡੀ ਹੋ ਗਿਆ ਜੀ,
ਹਾਂਜੀ, ਹੁਣ ਦੂਜਾ ਬਾਈ ਰੈਡੀ ਕਰਨਗੇ ਆਪਣੇ ਹੱਥਾਂ ਨਾਲ।
ਮੈਂ ਬਣਾਉਣਾ ਹੁਣ। ਅਰਸ਼ ਵੀਰੇ ਨੇ ਤਾਂ ਆਪਣਾ ਹੀ ਬਣਾ ਲਿਆ ਹੋਇਆ ਵਾ, ਹੁਣ ਅਸੀਂ ਆਪਣਾ ਆਪਣਾ ਰੈਪ ਬਣਾ ਰਹੇ ਆ ਆਪਣੇ ਆਪਣੇ ਸਟਾਈਲ ਦੇ ਨਾਲ। ਤੇ ਅਰਸ਼ ਵੀਰੇ ਦਾ ਵੀ YouTube channel ਹੈਗਾ ਵਾ, Arsh Salh Vlogs। ਤੇ ਟਰੱਕਾਂ ਵਾਲੇ ਜਿੰਨੇ ਆਸਟ੍ਰੇਲੀਆ ਦੇ ਵਲੋਗ ਦੇਖਣੇ ਆ, ਵੀਰੇ ਨੂੰ ਸਬਸਕ੍ਰਾਈਬ ਕਰੋ ਚੈਨਲ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਮਿਲ ਜੂਗਾ ਤੇ ਸਾਹਮਣੇ ਵੀ ਨਾਮ ਆ ਰਿਹਾ ਵਾ। ਹੁਣ ਸਭ ਤੋਂ ਪਹਿਲਾਂ ਆਪਾਂ ਆਹ ਅੰਡੇ ਤੋੜਦੇ ਆ, ਫਰੇਜ਼ ਦਾ ਸਹਾਰਾ ਲੈਣਾ ਥੋੜਾ ਜਿਹਾ, ਮੈਂ ਵਿੱਚੇ ਐ ਕਰਨ ਲੱਗਾ।
ਚਲੋ ਜੀ।
ਓਏ ਓਏ।
ਓਏ, ਕਿੱਧਰ ਜਾਣੇ ਵਾ? ਕਿੰਨੇ ਵੀਰੇ ਤੁਸੀਂ ਕਿੰਨੇ ਪਾਏ? ਤਿੰਨ ਆ ਗਏ? ਤਿੰਨ ਹੀ ਬਸ ਠੀਕ।
ਤਿੰਨ, ਹਾਂਜੀ। ਤੁਸੀਂ ਪਾ ਲਓ ਚਾਰ ਪਾਉਣੇ, ਚਾਰ ਪਾਓ।
ਨਹੀਂ ਨਹੀਂ, ਤਿੰਨ ਹੀ ਬਹੁਤ ਆ। ਫਿਰ ਜੇ ਭੁੱਖ ਲੱਗੀ
ਐ ਤਿੰਨ ਦਾ ਵਧੀਆ ਬਣ ਜਾਂਦਾ ਪੈਨ ਥੋੜਾ ਛੋਟਾ।
ਵਧੀਆ। ਹਾਂ, ਇੱਕ ਤਾਂ ਮੈਂ ਯੋਗ ਕੱਢ ਦਿੰਦਾ ਵਾਂ।
ਓਕੇ, ਫਿਰ ਤੁਸੀਂ ਚਾਰ ਪਾ ਲਓ ਜੇ ਜੋ ਕੱਢਣਾ।
ਨਹੀਂ ਨਹੀਂ, ਬਹੁਤ ਆ। ਵੈਸੇ ਤੁਹਾਨੂੰ ਪਤਾ ਭੁੱਖ ਘੱਟ ਹੀ ਲੱਗਦੀ ਹੈ, ਵਲੋਗਾਂ 'ਚ ਦੇਖਣ ਨੂੰ ਲੱਗਦਾ ਬਹੁਤ ਖਾਂਦੇ ਆ, ਪਰ ਛੇਤੀ ਢਿੱਡ ਭਰ ਜਾਂਦਾ ਯਾਰ।
ਸਹੀ ਗੱਲ ਆ।
ਚਲੋ ਜੀ, ਬਹੁਤ ਜ਼ਿਆਦਾ ਯਾਰ, ਥੋੜੀ ਹੋਰ ਵਧਾ ਲਓ, ਵਧਾ ਲਓ ਥੋੜੀ। ਬਸ ਠੀਕ, ਪਰਫੈਕਟ। ਚਲੋ ਜੀ, ਹੁਣ ਆਪਾਂ ਲੂਣ ਮਿਰਚ ਪਾਉਂਦੇ ਹਾਂ ਇਹ 'ਚ। ਆਹ ਪਾਉਂਦੇ ਆਪਾਂ ਪਹਿਲਾਂ ਹਲਦੀ। ਛੋਟੇ ਨੇ ਕਹਿੰਦੇ ਨੇ ਨਾ, ਬੋਲ ਹਲਦੀ ਤੇਰਾ ਵਿਆਹ ਜਲਦੀ। ਸਾਡੇ ਉੱਤੇ ਬਹੁਤ ਚੱਲਦਾ ਹੁੰਦਾ ਸੀ। ਐਵੇਂ ਨਿਆਣੇ ਨਿਆਣੇ। ਥੋੜੀ ਥੋੜੀ ਲਾਲ ਮਿਰਚ, ਮੈਂ ਲਾਲ ਮਿਰਚ ਘੱਟ ਖਾਇਆ ਕਰੋ।
ਲਾਲ ਮਿਰਚ। ਹਾਂਜੀ ਹਾਂਜੀ।
ਹਰੀ ਮਿਰਚ ਮਿਲੀ ਨਹੀਂ ਯਾਰ, ਹੈਗੀ ਹੀ ਪਰ ਚਲੋ।
ਨਹੀਂ ਮਿਲੀ ਨਹੀਂ, ਆਪਾਂ ਭੁੱਲ ਗਏ।
ਆ ਥੋੜੀ ਆ ਰੈੱਡ ਪੈਪਰਿਕਾ ਸਵੀਟ ਸਮੋਕਡ ਮਾੜੀ ਜੀ ਨੇ। ਆ ਸ਼ੀਸ਼ੇ 'ਚ ਇੰਨਾ ਧੋਖਾ ਕਰਕੇ ਰੱਖਿਆ ਨਾ, ਆ ਪਿੰਕ ਸੋਲਟ ਵੀ ਇਹ 'ਚ, ਦੂਜੇ ਸੋਲਟ ਵੀ ਮਿਕਸ ਆ।
ਮਿਕਸ ਕਰਿਆ ਹੋਇਆ।
ਮੈਨੂੰ ਲੱਗਾ ਪਿੰਕ ਆ ਪਹਿਲਾਂ, ਪਰ ਪਹਿਲਾਂ ਵੀ ਇਹਦੇ ਥੋੜਾ ਸੋਲਟ ਹੈਗਾ ਵਾ, ਆਪਾਂ ਥੋੜਾ ਜਿਹਾ ਪਾਉਂਦੇ ਆ। ਕਾਲੀ ਮਿਰਚ, ਹਾਂ ਕਾਲੀ ਮਿਰਚ ਦੋ ਯਾਰ।
ਸੱਚ ਇੱਕ ਹੋਰ ਵੀ ਚੀਜ਼ ਆ, ਇਹ ਆਪਣਾ ਤਿਆਰ ਕੀਤਾ ਹੋਇਆ ਮਸਾਲਾ, ਸੀਕ੍ਰੇਟ ਮਸਾਲਾ।
ਆ ਕੀ ਆ? ਮਸਾਲਾ, ਸੀਕ੍ਰੇਟ ਮਸਾਲਾ। ਇਹ ਸਾਰੇ ਮਿਕਸ ਹੈ ਇਹਦੇ ਵਿੱਚ।
ਇਹਦੇ ਵਿੱਚ ਜੀਰਾ ਪਾਊਡਰ ਤੇ ਹੋਰ ਵੀ ਜੜੀ ਬੂਟੀਆਂ ਜਿਹੀਆਂ ਨੇ।
ਉਹ ਵਾਹ, ਲਿਆਓ ਯਾਰ। ਇਹ ਤਾਂ ਗਰਮ ਮਸਾਲਾ ਵਾ।
ਹਾਂ, ਗਰਮ ਮਸਾਲਾ ਵਗੈਰਾ ਇਦਾਂ ਤਿਆਰ ਜਿਹਾ ਕੀਤਾ ਹੋਇਆ।
ਬਸ ਠੀਕ।
ਆਹ ਸਟਾਈਲ ਬੜਾ ਘੈਂਟ ਸੀ।
ਚਲੋ ਹੁਣ ਆਪਾਂ ਥੋੜਾ ਆਇਲ ਸਪਰੇ ਕਰਦੇ ਆ।
ਉਹ ਵਾਹ।
ਚਲੋ ਜੀ, ਆਂਡੇ ਨੂੰ ਆਪਾਂ ਮਿਕਸ ਕਰ ਲਈਏ। ਪਾਣੀ ਪਾਉਣਾ ਯਾਰ, ਪੱਕਣਾ ਨਹੀਂ ਚੰਗੀ ਤਰ੍ਹਾਂ।
ਹਾਂ
ਬਾ ਬਹੁਤ
ਹਾਂ, ਸੌਖਾ।
ਆ ਵੀ ਯਾਰ ਅਲੱਗ ਹੀ ਐਕਸਪੀਰੀਅੰਸ ਹੋ ਗਿਆ ਵੀਰੇ। ਹੁਣ ਟਰੱਕ ਦੇ ਵਿੱਚ ਕੁਕਿੰਗ ਦਾ ਐਕਸਪੀਰੀਅੰਸ ਕਰਾਤਾ। ਸੋ ਕਾਫੀ ਕਾਫੀ ਮਜ਼ਾ ਆਇਆ ਯਾਰ ਮੈਲਬਰਨ ਦੀ ਟ੍ਰਿਪ ਤੇ। ਅਸੀਂ ਗ੍ਰੇਟ ਓਸ਼ਨ ਰੋਡ ਗਏ, ਫਿਰ ਦਿਓਲ ਬਾਈ ਹੁਣਾਂ ਨੂੰ ਮਿਲੇ ਉਹਨਾਂ ਦੇ ਫਾਰਮ ਹਾਊਸ ਤੇ, ਫਿਰ ਉਹਨੀ ਬਾਕੀ ਸਾਰਾ ਟਰੱਕ ਦਾ ਐਕਸਪੀਰੀਅੰਸ ਕੀਤਾ। ਵੀਰੇ ਨੇ ਕਾਫੀ ਗੱਲਾਂ ਦੱਸੀਆਂ। ਬਾਕੀ ਟਰੱਕਰਾਂ ਵਾਸਤੇ ਨਾ ਮੇਰੀ ਕਾਫੀ ਦੇਰ ਤੋਂ ਹੀ ਜਿਹੜੀ ਥੋੜੀ ਰਿਸਪੈਕਟ ਸੀ ਉਹ ਬਹੁਤ ਜ਼ਿਆਦਾ ਵੱਧ ਗਈ, ਕਿਉਂਕਿ ਬਹੁਤ ਦੇਖ ਲਓ 3 ਵਜੇ ਰਾਤ ਦੇ ਤਾਂ ਟਰੱਕਾਂ ਦੇ ਸੜਕਾਂ ਦੇ ਧੱਕੇ ਖਾਣੇ ਆ, ਘਰ ਵਾਲਿਆਂ ਵਾਸਤੇ ਪੈਸੇ ਕਮਾਉਣੇ ਆ। ਸੋ ਟਰੱਕਾਂ ਵਾਲਿਆਂ ਵਾਸਤੇ ਸਲੂਟ ਹੈ ਯਾਰ, ਜਿੰਨੇ ਵੀ ਪੂਰੀ ਦੁਨੀਆ ਦੇ ਵਿੱਚ ਟਰੱਕ ਚਲਾਉਂਦੇ ਆ। ਸੋ ਕਹਿਣਾ ਸੌਖਾ ਯਾਰ, ਟਰੱਕ ਹੀ ਚਲਾਉਣਾ ਫਿਰ ਕੀ ਹੋਇਆ, ਵਧੀਆ ਪੈਸੇ ਬਣ ਜਾਂਦੇ ਆ, ਪਰ ਮਿਹਨਤ ਵੀ ਉਸ ਹਿਸਾਬ ਨਾਲ ਹੁੰਦੀ ਹੈ ਵੀਰੇ।
ਇਹ ਕਹਿਣਾ ਹੀ ਸੌਖਾ ਹੁੰਦਾ, ਕੋਈ ਵੀ ਕੰਮ ਦੂਰੋਂ ਦੇਖਣ ਤੇ ਸਾਨੂੰ ਵਧੀਆ ਲੱਗਦਾ ਵਾ ਕਿ ਹਾਂ ਠੀਕ ਹੈ, ਸੌਖਾ ਹੀ ਕੰਮ ਆ। ਕਈ ਜਣੇ ਮੈਨੂੰ ਕਹਿ ਜਾਂਦੇ ਉਹ ਵਲੋਗਰ ਬਣਾਉਂਦਾ ਯਾਰ, ਇਹ ਸੌਖਾ ਹੀ ਆ। ਪਰ ਅਸੀਂ ਦੇਖ ਲਓ, ਜਦੋਂ ਅਸੀਂ ਸਿਡਨੀ ਤੋਂ ਮੈਲਬਨ ਗਏ ਸੀ ਨਾ, ਉਦੋਂ ਸਿਰਫ ਅਸੀਂ 4 ਵਜੇ ਪਹੁੰਚੇ ਸੀ ਸਿਟੀ ਸਾਰੇ ਘੁੰਮ ਕੇ, ਤੇ ਫਿਰ ਆਪਾਂ 9 ਵਜੇ ਉੱਠ ਗਏ, 6 ਵਜੇ ਸੁੱਤੇ ਸੀ ਤੇ 9 ਵਜੇ 3 ਘੰਟੇ ਸੁੱਤੇ ਸੀ ਸਿਰਫ ਉਦੋਂ, ਯਾਨੀ ਜਾਗਦੇ ਰਹੇ ਸੀ। ਤਾਂ ਚਲੋ ਕੋਈ ਚੱਕਰ ਨਹੀਂ ਹੈ ਯਾਰ, ਇਹ ਵੀ ਮਿਹਨਤ ਕਰਾਂਗੇ ਤੇ ਕੁਝ ਬਣੂਗਾ।
ਸਹੀ ਗੱਲ ਹੈ ਜੀ।
ਵੈਜਿਸ ਆਪਣੀਆਂ ਹੋ ਗਈਆਂ ਨੇ ਥੋੜ੍ਹੀਆਂ ਰੈਡੀ, ਤੇ ਹੁਣ ਆਪਾਂ ਪਾਉਂਦੇ ਹਾਂ Egg। ਬਸ ਠੀਕ ਹੈ, ਇਹਨੂੰ ਆਪਾਂ ਕਰੀਏ ਥੋੜ੍ਹਾ ਇੱਦਾਂ ਬਸ ਠੀਕ ਹੈ। ਤੇ ਇਹਦੀ ਪਲਟੀ ਮਰਾਵਾਂ।
ਓ ਨਾਈਸ,
ਲਿਆਓ ਜੀ, ਹੁਣ ਇਹਨੂੰ ਰੱਖਦਾ ਪਿਆ ਇੱਥੇ। ਇਹਨੂੰ ਥੋੜ੍ਹਾ ਜਿਹਾ ਹੁਣ ਸਿੱਕਣ ਦੀਏ। ਚਲੋ ਜੀ, ਹੁਣ ਇਹਨੂੰ ਪਲਟ ਕੇ ਵੇਖਦੇ ਆ ਕੀ ਸੀਨ ਆ। ਉਹ ਵਾਹ ਜੀ ਵਾਹ, ਇਹਨੂੰ ਚਲਾ ਦੋ ਯਾਰ ਥੋੜ੍ਹਾ।
ਬਿਲਕੁਲ ਪਰਫੈਕਟ।
ਇਹਨੂੰ ਔਨ ਕਰਾਂ ਤੇ
ਹਾਂਜੀ ਹਾਂਜੀ।
ਆਹ ਸਹੀ ਬਣਿਆ ਜੀ।
ਹੁਣ ਤੁਸੀਂ ਤਾਂ ਯਾਰ ਘੈਂਟ ਸ਼ੈਫ ਹੋ।
ਯਾਰ ਮੈਨੂੰ ਥੋੜ੍ਹਾ ਕੁਕਿੰਗ ਦਾ ਸ਼ੌਂਕ ਆ ਵੈਸੇ ਵੀ।
ਹੂੰ
ਨਹੀਂ ਤਾਂ ਜਦੋਂ ਦੇ ਸਿਡਨੀ ਆਏ ਬਾਹਰੋਂ ਘੱਟ ਹੀ ਖਾਣਾ, ਚਲੋ ਮਜਬੂਰੀ ਨਾਲ ਖਾਣਾ ਪੈ ਜਾਂਦਾ ਵਾ, ਤੇ ਘੁੰਮਣ ਗਏ ਹੋਈਏ ਕਿ ਘਰੇ ਕੁਕਿੰਗ ਕਰਦੇ ਆ।
ਹੂੰ
ਵਧੀਆ ਯਾਰ। ਹਾਂ ਵੀਰੇ ਨੇ ਤਾਂ ਪੂਰਾ ਘੈਂਟ ਬਣਾਇਆ ਯਾਰ, ਇੱਕਦਮ ਐ ਕਰਾਰਾ।
ਹਨਾ, ਕ੍ਰਿਸਪੀ ਜਿਹਾ ਬਣ ਗਿਆ।
ਐਦਾਂ ਦਾ ਉੱਥੇ ਵੀ ਨਹੀਂ ਮਿਲਦਾ ਮੈਕਡੀ ਤੇ,
ਸਹੀ ਗੱਲ ਆ। ਮਿਲ ਜਾਂਦਾ ਪਰ ਢਿੱਡ ਨਹੀਂ ਭਰਦਾ।
ਢਿੱਡ ਨਹੀਂ ਭਰਦਾ ਨਾਲੇ ਉਹ ਯਾਰ ਇੰਨਾ ਮਜ਼ਾ ਨਹੀਂ ਹੈ। ਬਾਕੀ ਟਾਈਮ ਪਾਸ ਲਈ ਵੀ ਵਧੀਆ, ਟਾਈਮ ਟਾਈਮ ਦੀ ਗੱਲ।
ਹੂੰ,
ਹੁਣ ਅੱਜ ਸਾਡੇ ਕੋਲ ਟਾਈਮ ਆ, ਕੁਕਿੰਗ ਕਰ ਰਹੇ ਆ। ਜੋ ਟਾਈਮ ਨਹੀਂ ਹੁੰਦਾ ਫਿਰ ਮੈਕਡੀ ਖਾ ਲੈਂਦੇ ਆ ਜਾਂ KFC।
ਸਹੀ ਗੱਲ ਹੈ ਜੀ।
ਚਲੋ ਜੀ, ਆ ਸਿੱਕ ਗਿਆ ਪੂਰਾ, ਇਹਨੂੰ ਕਰੀਏ ਆਪਾਂ ਬੰਦ।
ਹਾਂਜੀ।
ਲਓ ਜੀ,
ਓਏ ਹੋਏ ਹੋਏ ਹੋਏ, ਮਹਿਕਾਂ ਵੀ ਆ ਰਹੀਆਂ ਨੇ ਤੇ ਹਨਾ।
ਦੇਖਣ 'ਚ ਕਿੰਨਾ ਵਧੀਆ ਲੱਗ ਰਿਹਾ ਯਾਰ।
ਹਾਂ,
ਮੈਨੂੰ ਲੱਗ ਰਿਹਾ ਇੱਕ ਇੱਕ ਹੋਰ ਬਣਾਏ ਖਾਵਾਂਗੇ ਆਪਾਂ, ਹਨਾ। ਆ ਫੜੋ, ਤੁਸੀਂ ਟਰਾਈ ਕਰੋ, ਆਪਾਂ ਖਾਂਦੇ ਐਂ ਕਰਕੇ।
ਹਾਂਜੀ ਹਾਂਜੀ, ਸਹੀ ਗੱਲ ਆ।
ਚਲੋ ਵਾਹਿਗੁਰੂ,
ਪੂਰਾ ਘੈਂਟ ਬਣਿਆ। ਨਾਲ ਚੱਕੋ,
ਚੀਅਰਸ। ਸੋ ਵੀਰੇ ਹੁਣੀ ਆਪਣਾ ਹੁਣ ਰੈਪ ਖਾ ਰਹੇ ਆ, ਮਜ਼ਾ ਆ ਗਿਆ ਨਾ।
ਬਹੁਤ ਘੈਂਟ ਬਣਿਆ ਯਾਰ।
ਨਾਲ ਫੈਂਟਾ ਆ ਸਾਡੀ ਆ ਸੌਸ ਹੋ ਗਈ, ਪਰ ਚਲੋ ਕੋਈ ਨਹੀਂ, ਕੁਛ ਚੀਜ਼ਾਂ ਤੇ ਭੁੱਲ ਹੀ ਜਾਂਦਾ ਬੰਦਾ। ਬਾਹਰ ਆ ਕੇ ਟਰੱਕ ਤੋਂ ਇਹ ਰੈਪ ਖਾ ਰਹੇ ਆ। ਬਾਹਰ ਅੰਦਰ ਨਾ ਟਰੱਕ ਦੇ ਬੈਠੇ ਬੈਠੇ ਨਾ ਥੋੜਾ ਥੱਕ ਜਾਈਦਾ ਬੰਦਾ, ਤਾਂ ਕਰਕੇ ਸੋਚਿਆ ਬਾਹਰ ਮੌਸਮ ਬੜਾ ਵਧੀਆ ਹੋਇਆ।
ਬਾਹਰ ਨਾਲੇ ਮੌਸਮ ਘੈਂਟ ਹੋਇਆ ਹੋਇਆ।
ਟਰੱਕ ਤੋਂ ਬਾਹਰ ਆ ਕੇ ਹੀ ਰੈਪ ਖਾ ਰਹੇ ਆ, ਬਾਹਰ ਮੌਸਮ ਬੜਾ ਵਧੀਆ। ਟਰੱਕ ਦੇ ਅੰਦਰ ਯਾਰ ਥੱਕ ਗਏ ਸੀ ਬਹਿ ਬਹਿ ਕੇ। ਮੈਂ ਵੀਰੇ ਆਪਾਂ ਬਾਹਰ ਜਾ ਕੇ ਖਾਂਦੇ ਆ, ਨਾਲ ਥੋੜਾ ਸਰੀਰ ਖੁੱਲ ਜੂਗਾ।
ਸਹੀ ਬਾਤ ਹੈ।
ਫੈਂਟਾ ਹੀ ਉਹ ਰੱਖੀਆਂ ਨੇ ਆਪਣੀਆਂ ਗ੍ਰਿਲ ਤੇ।
ਟਰੱਕ ਵੀ ਤਾਂ ਸਟਾਰਟ ਹੀ ਰਹਿ ਦਿੰਦੇ, ਬੰਦ ਨਹੀਂ ਕਰਦੇ ਹਨਾ?
ਜਿਵੇਂ ਥੋੜਾ ਟਾਈਮ ਲਈ ਰੁਕਣਾ ਹੋਵੇ ਫਿਰ ਨਹੀਂ ਬੰਦ ਕਰਦੇ।
ਫਿਰ ਨਹੀਂ ਬੰਦ ਕਰਦੇ।
ਹੁਣ ਆਪਾਂ ਕੁਕਿੰਗ ਕਰ ਰਹੇ ਸੀ ਨਾ, ਤੇ ਅੰਦਰ ਐਗਜ਼ੌਸਟ ਚੱਲੀ ਆ, ਫਿਰ ਬਾਹਰ ਨਹੀਂ ਅੰਦਰ ਹੀ ਘੁੱਟਣ ਜੀ ਹੋ ਜਾਂਦੀ ਆ।
ਓਕੇ ਓਕੇ, ਚਲੋ ਆਹੋ। ਨਹੀਂ ਵੀਰੇ, ਰੈਫਰੀ ਉਹਦੇ ਚੱਲਦੇ ਨੇ ਤੇ ਪੱਕੇ ਕਿਉਂਕਿ ਸਮਾਨ ਉਹਨਾਂ ਵਿੱਚ।
ਰੈਫਰ ਤਾਂ ਚੱਲਦੇ ਰਹੇ। ਹਾਂਜੀ ਹਾਂਜੀ। ਟਰੱਕ ਦੀ ਆਪਾਂ ਐਨ ਸਫਾਈ ਕਰਤੀ, ਸਾਰਾ ਸਮਾਨ ਆਪਾਂ ਕੈਬਿਨ ਦੇ ਅੰਦਰ ਰੱਖਤਾ। ਹਾਂਜੀ, ਖਾ ਪੀ ਲਿਆ ਆਪਾਂ ਨੇ ਤੇ ਹੁਣ ਆਪਾਂ ਆਪਣੇ ਸਫ਼ਰ ਵੱਲ ਨੂੰ ਨਿਕਲਦੇ ਹਾਂ। ਜੇ ਤੁਹਾਨੂੰ ਇਹ ਕੁਕਿੰਗ ਵਾਲਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ Arsh Salh Vlogs।